ਹਾਂਜੀ, ਸਤਿ ਸ਼੍ਰੀ ਅਕਾਲ ਜੀ। ਨਿਊ ਅਰਾਈਵਲ ਆਈ ਹੈ ਜੀ, ਬਹੁਤ ਸੋਹਣੇ ਸੂਟ ਆ ਜੀ ਕਾਟਨ ਦੇ। ਦੇਖੋ ਜੀ, ਸਾਰੀ ਵੈਰਾਈਟੀ ਤੁਹਾਨੂੰ ਓਪਨ ਕਰਕੇ ਦਿਖਾਵਾਂਗੇ ਜੀ। ਬਿਲਕੁਲ ਨਿਊ ਕਨਸੈਪਟ ਦੇ ਵਿੱਚ ਹੈ ਜੀ। ਇਸ ਤਰੀਕੇ ਦੇ ਡਿਜ਼ਾਈਨਿੰਗ ਦੇਖਣੀ ਹੈ ਜੀ, ਤੁਸੀਂ ਸਾਡਾ ਪੇਜ ਲਾਈਕ ਕਰ ਸਕਦੇ ਹੋ। ਧੰਨਵਾਦ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਲਓ ਜੀ, ਨਿਊ ਕਨਸੈਪਟ ਆਇਆ ਜੀ, ਦੇਖੋ ਕਿੰਨਾ ਪਿਆਰਾ ਕਨਸੈਪਟ ਹੈ ਜੀ। ਲਖਨਵੀ ਦੇ ਵਿੱਚ ਬਿਲਕੁਲ ਨਿਊ ਬ੍ਰਾਂਡ ਵਾਈਜ਼ ਚੀਜ਼ਾਂ ਲੈ ਕੇ ਆਂਦੀਆਂ ਜੀ। ਦੇਖੋ ਕਿੰਨਾ ਪਿਆਰਾ ਘੇਰਾ ਬਣਿਆ ਹੋਇਆ ਜੀ, ਬਹੁਤ ਹੀ ਸ਼ਾਨਦਾਰ ਘੇਰਾ ਹੈ। ਤੁਸੀਂ ਇਸ ਤਰੀਕੇ ਦੇ ਘੇਰੇ ਦੀ ਲੁੱਕ ਦੇਖੋ ਜੀ, ਕਿੰਨੀ ਵਧੀਆ ਆਏਗੀ। ਇਹਦੀ ਬੈਕ ਆਏਗੀ ਜੀ ਪ੍ਰਿੰਟਡ ਆ, ਦੇਖੋ ਬੈਕ ਪ੍ਰਿੰਟਡ ਹੈ। ਇਹਦੇ ਚੋਂ ਹੀ ਸਲੀਵਸ ਨਿਕਲਣੀ ਹੈ ਜੀ, ਬੈਕ ਚੋਂ ਹੀ ਸਲੀਵਸ ਨਿਕਲਣੀ ਹੈ, ਬੈਕ ਦੇ ਵਿੱਚੋਂ ਹੀ ਬਾਹਾਂ ਤੁਹਾਡੀ, ਸੌਰੀ, ਬੈਕ ਨਿਕਲਣੀ ਹੈ ਤੇ ਸਲੀਵਸ ਨਿਕਲਣੀ ਹੈ, ਦੋ ਚੀਜ਼ਾਂ ਇੱਥੋਂ ਨਿਕਲਣੀ ਹੈ। ਪਲੇਨ ਬਾਟਮ ਆਏਗੀ ਜੀ। ਦੇਖੋ ਜੀ, ਨਿਊ ਕਨਸੈਪਟ ਦੇ ਵਿੱਚ ਬਿਲਕੁਲ ਲੇਟੈਸਟ ਚੀਜ਼ਾਂ ਲੈ ਕੇ ਆਏ ਆ ਜੀ। ਨਾਲ ਐਸੇ ਤਰੀਕੇ ਦੁਪੱਟਾ ਆਏਗਾ ਜੀ, ਬਹੁਤ ਹੀ ਸ਼ਾਨਦਾਰ ਮਸਲੀਨ ਦਾ ਦੁਪੱਟਾ ਹੈ ਜੀ। ਇਸ ਤਰੀਕੇ ਦੇ ਕਾਫੀ ਡਿਜ਼ਾਈਨ ਦੇਖਣੇ ਆ ਜੀ, ਤੁਸੀਂ ਸਾਡਾ ਪੇਜ ਲਾਈਕ ਕਰ ਲਓ, ਰੋਜ਼ ਹੀ ਨਵੀਂ ਅਪਡੇਟ ਆਊਗੀ ਜੀ। ਸਾਰੇ ਡਿਜ਼ਾਈਨ ਹੀ ਤੁਹਾਨੂੰ ਓਪਨ ਕਰਕੇ ਦਿਖਾਵਾਂਗੇ ਜੀ। ਬਹੁਤ ਸੋਹਣੇ ਸੂਟ ਹੋਣਗੇ, ਬਹੁਤ ਹੀ ਸੋਹਣੇ ਰੇਟ ਹੋਣਗੇ ਜੀ। ਹੋਲਸੇਲ ਪ੍ਰਾਈਸ ਦੇ ਵਿੱਚ ਤੁਹਾਨੂੰ ਦਵਾਂਗੇ ਜੀ, ਗਾਰੰਟੀ ਹੈ ਜੀ, ਮਾਰਕੀਟ ਨਾਲੋਂ ਤੁਹਾਨੂੰ ਘੱਟ ਰੇਟਾਂ ਦੇ ਵਿੱਚ ਜੀ ਮਿਲੂਗੀ। 3900 ਮਾਰਕੀਟ ਦੇ ਵਿੱਚ ਇਹਦਾ ਪ੍ਰਾਈਸ ਹੈ ਜੀ। ਜਿੱਥੋਂ ਮਰਜ਼ੀ ਤੁਸੀਂ ਸ਼ਾਪ ਤੋਂ ਲੈ ਲਓ ਤੇ 3900 ਰੁਪਈਆ ਤੁਹਾਨੂੰ ਪ੍ਰਾਈਸ ਮਿਲੂਗਾ ਜੀ। ਬਟ ਸਾਡੀ ਸ਼ਾਪ ਤੋਂ ਸਪੈਸ਼ਲ ਆਫਰ ਦੇ ਵਿੱਚ ਮਿਲੂਗਾ ਜੀ 3000 ਰੁਪਏ ਰੇਂਜ ਜੀ, 3000 ਦੀ ਰੇਂਜ ਜੀ। ਧੰਨਵਾਦ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਨਿਊ ਅਰਾਈਵਲ ਆਈ ਹੈ ਜੀ, ਦੇਖਿਓ ਬੜੇ ਹੀ ਪਿਆਰੇ ਕਨਸੈਪਟ ਲੈ ਕੇ ਆਏ ਆ ਜੀ। ਦੇਖੋ ਕਿੰਨੀ ਪਿਆਰੀ ਲੁੱਕ ਦੇ ਵਿੱਚ ਆਹ ਦੇਖੋ ਜੀ, ਫੁੱਲ ਫਰੰਟ ਕਿੰਨਾ ਪਿਆਰਾ ਬਣਿਆ ਹੋਇਆ ਜੀ, ਘੇਰੇ ਦੀ ਲੁੱਕ ਕਿੰਨੀ ਸੋਹਣੀ ਹੈ। ਇਹਦਾ ਜਿਹੜਾ ਸਾਰਾ ਕੰਮ ਹੈ ਜੀ, ਦੇਖੋ ਜਿੱਦਾਂ ਕਾਂਥਾ ਵਰਕ ਦਾ ਪ੍ਰਿੰਟ ਹੁੰਦਾ ਉਸ ਤਰੀਕੇ ਦਾ ਪ੍ਰਿੰਟ ਹੈ, ਬਹੁਤ ਹੀ ਡਿਜ਼ਾਈਨਰ ਲੁੱਕ ਦੇ ਵਿੱਚ ਹੈ ਜੀ। ਇਹਦੀ ਤੁਸੀਂ ਸਲੀਵਸ ਦੇਖੋ ਜੀ ਕਿੰਨੀਆਂ ਪਿਆਰੀਆਂ ਬਣੀਆਂ ਹੋਈਆਂ ਜੀ। ਜਾਰਜਟ ਦੀ ਸਲੀਵਸ ਆਣਗੀਆਂ ਇਹਦੀਆਂ। ਆਹ ਦੇਖੋ ਜੀ, ਜਾਰਜਟ ਦੀ ਸਲੀਵਸ ਆਣਗੀਆਂ, ਬਹੁਤ ਹੀ ਘੈਂਟ ਡਿਜ਼ਾਈਨ ਆ। ਦੇਖੋ ਨਾਲ ਇਹਦੇ ਬਾਹਾਂ ਤੇ ਵੀ ਕਢਾਈ ਹੈ ਤੇ ਸਲਵਾਰ ਦੇ ਪੌਂਚੇ ਤੇ ਵੀ ਕਢਾਈ। ਮੈਂ ਫਸਟ ਟਾਈਮ ਦੇਖਿਆ, ਮੈਂ ਅੱਗੇ ਨਹੀਂ ਸੂਟ ਦੇਖਿਆ ਸੀਗਾ। ਇਦਾਂ ਜਿਹੜੀਆਂ ਬਾਹਾਂ ਤੇ ਕਢਾਈ ਆਣਗੀਆਂ ਜੀ, ਆਹ ਸਲਵਾਰ ਦੇ ਪੌਂਚੇ ਆ, ਚਾਹੇ ਤੁਸੀਂ ਇਹਦੀ ਪੈਂਟ ਬਣਾ ਲਓ। ਬੜਾ ਹੀ ਪਿਆਰਾ ਕਨਸੈਪਟ ਹੈ ਜੀ। ਤੁਸੀਂ ਇਸ ਤਰੀਕੇ ਦੀ ਡਿਜ਼ਾਈਨਿੰਗ ਤੁਸੀਂ ਸਾਡੇ ਕੋਲ ਆ ਕੇ ਪਰਚੇਜ਼ ਕਰ ਸਕਦੇ ਹੋ। ਬਹੁਤ ਹੀ ਨੈਚੁਰਲ ਲੁਕਿੰਗ ਡਿਜ਼ਾਈਨ ਹੈ। ਇਸ ਤਰੀਕੇ ਇਹਦੀ ਸ਼ਰਟ ਦੀ ਲੁੱਕ ਆਏਗੀ ਜੀ, ਬਹੁਤ ਹੀ ਰਾਇਲ ਲੁੱਕ ਦੇ ਵਿੱਚ। ਜਿਨ੍ਹਾਂ ਨੇ ਵੀ ਆਰਡਰ ਕਰਨਾ ਜੀ, ਘਰ ਬੈਠੇ ਕਰ ਸਕਦੇ ਹੋ। ਨਾਲ ਦੁਪੱਟਾ ਆਊਗਾ ਜੀ ਮਸਲੀਨ ਦਾ। ਦੇਖੋ ਜੀ ਕਿੰਨਾ ਪਿਆਰਾ ਬਾਰਡਰ ਹੈ ਜੀ ਦੁਪੱਟੇ ਦੇ, ਫੋਰ ਸਾਈਡ ਬਾਰਡਰ ਹੈ। ਗੁਲਾਟੀ ਕਲੋਥ ਹਾਊਸ ਜਲੰਧਰ, ਸ਼ੇਖਾ ਬਾਜ਼ਾਰ, ਫੁੱਲਾਂ ਵਾਲਾ ਚੌਂਕ। ਇਸ ਤਰੀਕੇ ਦੀ ਡਿਜ਼ਾਈਨਿੰਗ ਤੁਸੀਂ ਦੇਖਣੀ ਹੈ ਜੀ, ਸਾਡਾ ਤੁਸੀਂ ਪੇਜ ਲਾਈਕ ਕਰ ਲਓ ਤੇ ਪ੍ਰਾਈਸ ਅਸੀਂ ਕਮੈਂਟ ਦੇ ਵਿੱਚ ਮੈਂਸ਼ਨ ਕਰ ਦਵਾਂਗੇ ਜੀ। ਜਿਨ੍ਹਾਂ ਨੇ ਆਰਡਰ ਕਰਨਾ ਤੇ ਕਰ ਸਕਦੇ ਹੋ, ਸਕਰੀਨਸ਼ਾਟ ਖਿੱਚ ਕੇ ਸਾਡੇ ਤੁਸੀਂ ਭੇਜ ਦਿਓ ਜੀ। ਰਾਇਲ ਲੁੱਕ ਦੇ ਵਿੱਚ ਨਵੀਂ ਡਿਜ਼ਾਈਨਿੰਗ ਮਿਲੂਗੀ। ਨੈਕਸਟ ਡਿਜ਼ਾਈਨ ਤੁਹਾਨੂੰ ਦਿਖਾਉਂਦੇ ਆ ਜੀ, ਬਹੁਤ ਹੀ ਸਪੈਸ਼ਲ ਹੋਏਗਾ।
ਲਓ ਜੀ, ਨੈਕਸਟ ਡਿਜ਼ਾਈਨ ਆ ਗਿਆ ਜੀ, ਬਹੁਤ ਹੀ ਸਪੈਸ਼ਲ ਹੈ। ਇਹ ਵਾਲਾ ਵੀ ਸਾਡਾ ਡਿਜ਼ਾਈਨ ਬਹੁਤ ਹੀ ਫੇਮਸ ਰਿਹਾ ਹੈ। ਅਸੀਂ ਇਹਨੂੰ ਦੁਬਾਰਾ ਰਿਪੀਟ ਲੈ ਕੇ ਆਏ ਹਾਂ। ਬਹੁਤ ਹੀ ਸ਼ਾਨਦਾਰ ਲੁੱਕ ਦੇ ਵਿੱਚ ਪੀਸ ਹੈ। ਦੇਖੋ ਜੀ, ਕਿੰਨੀ ਪਿਆਰੀ ਡਿਜ਼ਾਈਨਿੰਗ ਆਏਗੀ, ਬਹੁਤ ਹੀ ਪਿਆਰੇ ਕਨਸੈਪਟ ਦੇ ਵਿੱਚ ਹੈ। ਤੁਸੀਂ ਦੇਖੋ, ਇਹਦੀ ਵਰਕ ਦੀ ਕਲੈਰਿਟੀ ਕਿੰਨੀ ਸੋਹਣੀ ਹੈ। ਬਹੁਤ ਹੀ ਨੈਚੁਰਲ ਲੁਕਿੰਗ ਡਿਜ਼ਾਈਨ ਹੈ ਜੀ। ਨਾਲ ਇਹ ਨਾਲ ਦੁਪੱਟਾ ਆਏਗਾ ਜੀ ਪਿਓਰ ਦਾ। ਕਾਟਨ ਦੀ ਨਿਊ ਵੈਰਾਈਟੀ ਹੈ ਜੀ। ਇਦਾਂ ਦੇ ਡਿਜ਼ਾਈਨ, ਹਰ ਇੱਕ ਚੀਜ਼ ਤੁਹਾਨੂੰ ਬੈਸਟ ਰੇਟਾਂ ਤੇ ਮਿਲੂਗੀ ਜੀ। 3000 ਦੀ MRP ਹੈ ਜੀ, ਸਪੈਸ਼ਲ ਡਿਸਕਾਊਂਟ ਦੇ ਵਿੱਚ ਮਿਲੇਗਾ ਜੀ ਤੁਹਾਨੂੰ 2600 ਦੀ ਰੇਂਜ ਜੀ। ਸੁਪਰ ਡੁਪਰ ਹਿੱਟ ਕੰਬੀਨੇਸ਼ਨ ਹੈ। ਇਹਦਾ ਘੇਰਾ ਵੀ ਵੱਡਾ ਆ ਤੇ 3 ਮੀਟਰ ਸ਼ਰਟ ਦਾ ਕੱਪੜਾ ਆਏਗਾ। ਤੁਸੀਂ ਇਹਨੂੰ ਜਿਹੜੀਆਂ ਬਾਹਾਂ ਤੁਹਾਡੀਆਂ ਅਲੱਗ ਪ੍ਰਿੰਟ ਹੋਈਆਂ ਵੀ ਆ, ਆਹ ਦੇਖੋ ਜੀ। ਚਾਹੇ ਤੁਸੀਂ ਇਹਨੂੰ ਲੌਂਗ ਸ਼ਰਟ ਦੇ ਵਿੱਚ ਬਣਾ ਸਕਦੇ ਹੋ, ਪਾਕਿਸਤਾਨੀ ਲੁੱਕ ਦੇ ਵਿੱਚ ਬਣਾ ਸਕਦੇ ਹੋ। ਬਹੁਤ ਹੀ ਪਿਆਰਾ ਇਦਾਂ ਆਰਟੀਕਲ ਆਇਆ ਜੀ ਤੇ ਹੋਰ ਵੀ ਬੜਾ ਕੁਝ ਤੁਹਾਨੂੰ ਨਵਾਂ ਦਿਖਾਵਾਂਗੇ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਰਿਹਾ ਕਰੋ, ਤੁਹਾਨੂੰ ਕਨਸੈਪਟ ਜ਼ਰੂਰ ਦਿਖਾਵਾਂਗੇ। ਲਓ ਜੀ, ਇਸ ਤੋਂ ਬਾਅਦ ਤੁਹਾਨੂੰ ਨੈਕਸਟ ਡਿਜ਼ਾਈਨ ਦਿਖਾਉਂਦੇ ਹਾਂ। ਲਓ ਜੀ, ਨੈਕਸਟ ਡਿਜ਼ਾਈਨ ਆ ਗਿਆ ਜੀ, ਬਹੁਤ ਹੀ ਪਿਆਰਾ। ਆਹ ਦੇਖੋ ਜੀ, ਕਿੰਨੀ ਪਿਆਰੀ ਲੁੱਕ ਦੇ ਵਿੱਚ ਹੈ। ਇਹ ਆਲ ਓਵਰ ਸੂਟ ਆਏਗਾ ਜੀ ਆਪਣਾ, ਜਿਹੜਾ ਸਪੈਸ਼ਲ ਕਨਸੈਪਟ ਹੈ, ਆਲ ਓਵਰ ਸੂਟ ਦੇ ਵਿੱਚ ਹੈ। ਜਿਹੜੀ ਤੁਹਾਨੂੰ ਇੱਕ ਵਾਰੀ ਐਮਬ੍ਰੋਇਡਰੀ ਦਿਖਾਣਾ ਹੈ ਜੀ, ਪੈਚ ਵਰਕ ਕੱਟ ਕੇ ਸਾਰੀ ਉੱਪਰ ਐਮਬ੍ਰੋਇਡਰੀ ਕੀਤੀ ਹੋਈ ਹੈ ਜੀ। ਐਸੇ ਤਰੀਕੇ ਫੁੱਲ ਫਰੰਟ ਦਾ ਦੇਖੋ ਜੀ, ਪੈਚ ਵਰਕ ਕੱਟ ਕੇ ਉੱਪਰ ਐਮਬ੍ਰੋਇਡਰੀ ਕੀਤੀ ਗਈ ਹੈ ਜੀ। ਆਹ ਦੇਖੋ ਜੀ, ਨੈਕ ਸਟਾਈਲ ਕਿੰਨਾ ਸੋਹਣਾ। ਫੁੱਲ ਸੂਟ ਦੀ ਲੁੱਕ ਦੇਖੋ ਜੀ ਕਿੰਨੀ ਸੋਹਣੀ ਹੈ। ਫੁੱਲ ਸੂਟ ਦੀ ਲੁੱਕ ਤੁਹਾਨੂੰ ਦਿਖਾਉਂਦੇ, ਦੇਖੋ, ਬਹੁਤ ਹੀ ਜੈਂਟਰੀ ਸੂਟ ਹੈ, ਬਹੁਤ ਹੀ ਹਟ ਕੇ ਸੂਟ ਹੈ। ਨਾਲ ਇਹਦਾ ਦੁਪੱਟਾ ਆਏਗਾ ਜੀ, ਕੋਟਾ ਡੋਰੀਆ ਦਾ ਦੁਪੱਟਾ। ਆਹ ਦੇਖੋ ਜੀ, ਕੋਟਾ ਡੋਰੀਏ ਦਾ ਬਹੁਤ ਹੀ ਸੋਹਣਾ ਦੁਪੱਟਾ ਹੈ, ਨਾਲ ਉੱਪਰ ਇਦਾਂ ਹੈਂਡ ਪੇਂਟ ਕੀਤਾ ਹੈ ਜੀ। ਬਹੁਤ ਹੀ ਸੋਹਣੀ ਐਮਬ੍ਰੋਇਡਰੀ ਹੈ। ਜੇ ਤੁਸੀਂ ਕੁਛ ਇਦਾਂ ਦੇ ਹਟ ਕੇ ਡਿਜ਼ਾਈਨ ਦੇਖਣੇ ਆ, ਸਾਡਾ ਤੁਸੀਂ ਪੇਜ ਲਾਈਕ ਕਰ ਲਓ, ਰੋਜ਼ ਹੀ ਨਵੀਂ ਅਪਡੇਟ ਆ ਰਹੀ ਹੈ ਜੀ। ਤੇ ਪੂਰਾ ਜਿਹੜਾ ਤੁਸੀਂ ਇਹਦੀ ਫੁੱਲ ਵੀਡੀਓ ਦੇਖਣੀ ਹੈ, ਜਿੰਨੇ ਵੀ ਤੁਹਾਨੂੰ ਅੱਜ ਡਿਜ਼ਾਈਨ ਦਿਖਾਏ ਆ, ਤੇ ਤੁਸੀਂ ਸਾਡੇ WhatsApp ਤੇ ਕੰਟੈਕਟ ਕਰਕੇ ਦੇਖ ਸਕਦੇ ਹੋ। ਅਸੀਂ ਤੁਹਾਨੂੰ ਵੀਡੀਓ ਦਾ ਲਿੰਕ ਸ਼ੇਅਰ ਕਰਾਂਗੇ, ਤੁਸੀਂ ਉੱਥੋਂ ਸਿੱਧਾ ਡਾਇਰੈਕਟ ਸਾਡੇ ਪੇਜ ਤੇ ਜਾ ਸਕਦੇ ਹੋ, ਜਿੱਥੋਂ ਫੁੱਲ ਵੀਡੀਓ ਮਿਲੂਗੀ। ਧੰਨਵਾਦ ਜੀ। ਤੇ ਪ੍ਰਾਈਸਿੰਗ ਹੈਗੀ ਜੀ ਇਹਦੀ, ਬਹੁਤ ਹੀ ਤੁਹਾਨੂੰ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਦਵਾਂਗੇ ਜੀ। 2700 ਦੀ MRP ਹੈ ਜੀ, ਸਪੈਸ਼ਲ ਡਿਸਕਾਊਂਟ ਦੇ ਵਿੱਚ ਮਿਲੇਗਾ 2100 ਦੀ ਰੇਂਜ ਦੀ, 2100 ਰੁਪਏ ਰੇਂਜ ਦੀ। ਘਰ ਬੈਠੇ ਹੀ ਮੰਗਾ ਸਕਦੇ ਹੋ, ਬਹੁਤ ਹੀ ਸਪੈਸ਼ਲ ਡਿਜ਼ਾਈਨ। ਨੈਕਸਟ ਆ ਗਿਆ ਜੀ ਬਲੈਕ ਕਲਰ ਵਿਦਆਊਟ ਲਾਈਨਿੰਗ। ਅੱਜ ਤੇ ਜਿੰਨੇ ਸੂਟ ਤੁਹਾਨੂੰ ਦਿਖਾਏ ਆ, ਸਾਰੇ ਵਿਦਆਊਟ ਲਾਈਨਿੰਗ ਬਣਨ ਵਾਲੇ ਆ, ਕੋਈ ਵੀ ਲਾਈਨਿੰਗ ਨਾਲ ਨਹੀਂ ਹੋਏਗੀ, ਲੱਗਣ ਦੀ ਲੋੜ ਹੈਗੀ ਇਹਦੀ। ਬਹੁਤ ਹੀ ਪਿਆਰਾ ਕਨਸੈਪਟ ਹੈ ਜੀ। ਤੁਸੀਂ ਇਹਦਾ ਘੇਰਾ ਦੇਖੋ ਜੀ ਕਿੰਨਾ ਸੋਹਣਾ ਹੈ, ਪੈਚ ਵਰਕ ਕੱਟ ਕੇ ਉੱਤੇ ਸਾਰਾ ਐਮਬ੍ਰੋਇਡਰੀ ਵਰਕ ਕੀਤਾ ਹੋਇਆ ਜੀ। ਇਹ ਵੀ ਧਾਗੇ ਦੇ ਕੰਮ ਦੇ ਨਾਲ ਕੀਤਾ ਹੋਇਆ ਹੈ। ਇਹਦਾ ਨੈਕ ਲਾਈਨ ਬਹੁਤ ਸੋਹਣਾ ਹੈ। ਨਾਲ ਦੁਪੱਟਾ ਆਏਗਾ ਜੀ ਮਸਲੀਨ ਦਾ। ਆਹ ਦੇਖੋ ਜੀ, 3-3000, 35-3500 ਰੁਪਇਆ ਬੁਟੀਕਾਂ ਵਾਲੇ ਤੁਹਾਡੇ ਕੋਲ, ਮਤਲਬ ਉੱਥੋਂ ਤੋਂ ਤੁਹਾਨੂੰ ਬਾਏ ਕਰਨੇ ਪੈਂਦੇ ਆ ਇਦਾਂ ਦੇ ਬੁਟੀਕ ਦੇ ਸੂਟ, ਬਟ ਸਾਡੀ ਸ਼ਾਪ ਤੋਂ ਸਪੈਸ਼ਲ ਡਿਸਕਾਊਂਟ ਦੇ ਵਿੱਚ ਮਿਲੂਗਾ ਜੀ ਤੁਹਾਨੂੰ 2400 ਰੁਪਏ ਰੇਂਜ ਦੀ, 2400 ਦੀ ਰੇਂਜ ਜੀ। ਤੁਸੀਂ ਸਾਡੀ ਸ਼ਾਪ ਤੇ ਵਿਜ਼ਿਟ ਕਰੋ ਕੁਝ ਨਵੇਂ ਡਿਜ਼ਾਈਨ ਦੇਖਣ ਲਈ, ਤੇ ਤੁਹਾਨੂੰ ਬਹੁਤ ਹੀ ਹਟ ਕੇ ਡਿਜ਼ਾਈਨ ਮਿਲਣਗੇ, ਬਹੁਤ ਹੀ ਘੱਟ ਰੇਟ ਮਿਲਣਗੇ ਤੇ ਜੈਨੂਇਨ ਪ੍ਰਾਈਸ ਮਿਲਣਗੇ ਜੀ। ਬਹੁਤ ਹੀ ਹੋਲਸੇਲ ਪ੍ਰਾਈਸ ਦੇ ਵਿੱਚ ਬੈਸਟ ਚੀਜ਼ਾਂ ਮਿਲਣਗੀਆਂ ਤੇ ਇਸ ਕਰਕੇ ਜਲਦੀ ਤੋਂ ਜਲਦੀ ਵਿਜ਼ਿਟ ਕਰੋ। ਧੰਨਵਾਦ ਜੀ। ਲਓ ਜੀ, ਨੈਕਸਟ ਆ ਗਿਆ ਜੀ ਗ੍ਰੀਨ ਕਲਰ।
ਲਿਨਨ ਫੈਬਰਿਕ ਦੇ ਵਿੱਚ ਹੈ। ਆਹ ਦੇਖੋ ਜੀ, ਕਿੰਨੀ ਪਿਆਰੀ ਐਮਬ੍ਰੋਇਡਰੀ ਹੈ ਧਾਗੇ ਦੇ ਵਿੱਚ। ਨਾਲ ਇਹਦੇ ਨਾ ਅਸੀਂ ਬਣਾਈਆਂ ਸਲੀਵਸ। ਆਹ ਦੇਖੋ ਜੀ, ਬਹੁਤ ਹੀ ਪਿਆਰਾ ਕਨਸੈਪਟ ਹੈ। ਇਸ ਤਰੀਕੇ ਫੁੱਲ ਫਰੰਟ ਤੇ ਪੈਨਲ ਵਰਕ ਹੈ। ਇਸ ਤਰੀਕੇ ਨੈਕ ਲਾਈਨ ਬਣੀ ਹੈ ਜੀ, ਦੇਖੋ ਕਿੰਨੀ ਪਿਆਰੀ। ਨਾਲ ਇਹਦਾ ਆਹ ਦੇਖੋ ਜੀ, ਸਲਵਾਰ ਦੇ ਪੌਂਚੇ ਤੇ ਕਢਾਈ ਆਊਗੀ। ਜੇ ਤੁਸੀਂ ਸਲਵਾਰ ਦੇ ਪੌਂਚੇ ਤੇ ਨਹੀਂ ਬਣਾਣੀ ਤੇ ਤੁਸੀਂ ਇਹਨੂੰ ਬਾਹਾਂ ਤੇ ਵੀ ਕਰਾ ਸਕਦੇ ਹੋ, ਇਹ ਤੁਹਾਡੀ ਚੁਆਇਸ ਆਏਗੀ। ਤੁਸੀਂ ਸਲਵਾਰ ਤੇ ਬਣਾਓ ਚਾਹੇ ਬਾਹਾਂ ਤੇ ਕਰਾਓ ਕਢਾਈ ਨੂੰ, ਤੁਹਾਡਾ ਆਪਣਾ ਚੁਆਇਸ ਹੈ। ਆਹ ਦੁਪੱਟਾ ਆਏਗਾ ਜੀ, ਬਹੁਤ ਹੀ ਸ਼ਾਨਦਾਰ ਦੁਪੱਟਾ ਹੈ ਇਹਦਾ, ਡਬਲ ਸ਼ੇਡ ਦੇ ਵਿੱਚ, ਪੱਲਿਆਂ ਤੇ ਡਬਲ ਸ਼ੇਡ ਆ। ਦੇਖੋ ਕਿੰਨਾ ਪਿਆਰਾ ਆਰਟੀਕਲ ਹੈ। ਇਸ ਤਰੀਕੇ ਕਢਾਈ ਵੀ ਕੀਤੀ ਹੋਈ ਹੈ ਜੀ। 3900 ਦੀ MRP ਹੈ ਜੀ। ਤੁਹਾਨੂੰ ਇੱਕ ਵਾਰੀ ਕਢਾਈ ਦਿਖਾ ਦਈਏ। ਆਫਰ ਦੇ ਵਿੱਚ ਮਿਲੂਗਾ ਜੀ ਤੁਹਾਨੂੰ 3300 ਦੀ ਰੇਂਜ, 3300 ਰੁਪਏ ਰੇਂਜ ਦੀ। ਆ ਜਾਓ, ਜਲਦੀ ਵਿਜ਼ਿਟ ਕਰ ਲਓ। ਕੁਝ ਨਵਾਂ ਤੇ ਪਿਆਰੇ ਆਰਟੀਕਲ। ਜਿਨ੍ਹਾਂ ਨੂੰ ਸਾਡੀ ਸ਼ਾਪ ਦਾ ਐਡਰੈਸ ਨਹੀਂ ਮਿਲ ਰਿਹਾ ਜੀ, ਉਹ ਸਾਡੀ ਸ਼ਾਪ ਦਾ ਐਡਰੈਸ ਵੀ ਸਾਨੂੰ WhatsApp ਤੇ ਕੰਟੈਕਟ ਕਰਕੇ ਪੁੱਛ ਸਕਦੇ, ਨੰਬਰ ਮੈਂਸ਼ਨ ਕਰ ਦਿੰਦੇ ਆ ਜੀ। ਬਾਕੀ ਤੁਹਾਨੂੰ ਮੈਂ ਆਪਣੀ ਇੱਕ ਵਾਰੀ ਦੱਸ ਵੀ ਦਿੰਦਾ, ਸਾਡੀ ਸ਼ਾਪ ਹੈ ਜੀ ਸ਼ੇਖਾ ਬਾਜ਼ਾਰ, ਫੁੱਲਾਂ ਵਾਲਾ ਚੌਂਕ, ਜਲੰਧਰ ਦੇ ਵਿੱਚ, ਨੈਸ਼ਨਲ ਬੂਟ ਹਾਊਸ ਦੇ ਸਾਹਮਣੇ। ਧੰਨਵਾਦ ਜੀ। ਨੈਕਸਟ ਅਰਾਈਵਲ ਆ ਗਈ ਹੈ ਜੀ। ਦੇਖੋ ਕਿੰਨਾ ਪਿਆਰਾ ਕਨਸੈਪਟ ਹੈ। ਦੇਖੋ ਜੀ, ਜੈਨੂਇਨਲੀ ਇਹ ਵਾਲੇ ਡਿਜ਼ਾਈਨ ਜਿਹੜੇ ਬਹੁਤ ਹੀ ਰੇਅਰ ਲੁੱਕ ਦੇ ਵਿੱਚ ਆਉਂਦੇ ਆ। ਤੁਸੀਂ ਇਹਨਾਂ ਦੀ ਇਹ ਜਿਹੜੀਆਂ ਲੁੱਕ ਦੇਖੋ ਜੀ, ਕਿੰਨੀ ਸੋਹਣੀ ਹੈ। ਆ ਆਏਗਾ ਜੀ ਸਲਵਾਰ ਦੇ ਪੌਂਚੇ ਤੇ, ਕਿੰਨਾ ਡੀਸੈਂਟ ਵਰਕ ਕੀਤਾ ਹੋਇਆ ਜੀ, ਬਹੁਤ ਹੀ ਡੀਸੈਂਟ ਵਰਕ ਕੀਤਾ ਹੋਇਆ ਜੀ। ਇੰਨਾ ਪਿਆਰਾ ਵਰਕ ਹੈ, ਸਲਵਾਰ ਦੇ ਪੌਂਚੇ ਤੇ ਆਏਗਾ ਵਾਲਾ। ਨਾਲ ਇਹਦੀ ਸ਼ਰਟ ਦੇਖੋ ਜੀ, ਕਿੰਨੀ ਸੋਹਣੀ ਬਣੀ ਹੈ ਫੁੱਲ ਫਰੰਟ ਦੇ ਵਿੱਚ। ਇਹਦੇ ਪਿੰਟੈਕਸ ਦੇਖੋ, ਕਿੰਨੀ ਪਿੰਟੈਕਸ ਦੀ ਸਫਾਈ ਹੈ। ਪੂਰਾ ਐਨ ਕੰਮ ਬਰੀਕੀ ਦੇ ਨਾਲ ਸਾਰਾ ਕੰਮ ਕੀਤਾ ਪਿੰਟੈਕਸ ਦੇ ਵਿੱਚ। ਇਹ ਨਾਲ ਬਟਨ ਲੱਗੇ ਹੋਏ ਆ ਜੀ, ਕਿੰਨੇ ਸੋਹਣੇ ਲੈਸ ਵਰਕ ਕੀਤੀ ਹੋਈ ਹੈ ਜੀ। ਏਦਾਂ ਘੇਰਾ ਬਣਿਆ ਹੋਇਆ ਕਿੰਨਾ ਪਿਆਰਾ, ਤੇ ਇਹਦੀਆਂ ਸਲੀਵਸ ਆਣਗੀਆਂ, ਬੈਕ ਤੋਂ ਹੀ ਨਿਕਲਣਗੀਆਂ। ਆ ਦੇਖੋ, ਆ ਫਰੰਟ ਬੈਕ ਸੇਮ ਆਏਗੀ ਤੇ ਇਹਦਾ ਫਰੰਟ ਲੁੱਕ ਦੇਖੋ ਜੀ, ਕਿੰਨੀ ਸੋਹਣੀ ਹੈ। ਨਾਲ ਸਲਵਾਰ ਦੇ ਪੌਂਚੇ ਤੇ ਕਢਾਈ ਹੈ। ਤੁਸੀਂ ਦੁਪੱਟਾ ਦੇਖੋ ਜੀ ਇਹਦਾ, ਕੋਟਾ ਡੋਰੀਆ ਦਾ ਦੁਪੱਟਾ, ਓਰੀਜਨਲ ਕੋਟਾ ਡੋਰੀਆ ਦਾ ਦੁਪੱਟਾ, ਬਹੁਤ ਹੀ ਪਿਆਰੀ ਲੁੱਕ ਹੈ। ਤੁਸੀਂ ਇਹਦਾ ਦੁਪੱਟੇ ਦੀ ਲੁੱਕ ਦੇਖੋ ਜੀ, ਇੰਨੀ ਸਟਾਈਲਿਸ਼ ਲੁੱਕ ਦੇ ਵਿੱਚ ਹੈ ਨਾ। ਜਿਹੜੇ ਕਸਟਮਰ ਸਾਡੇ ਡਿਜ਼ਾਈਨਰ ਸੂਟ ਨੂੰ ਪਸੰਦ ਕਰਦੇ ਆ ਨਾ, ਉਹ ਇਹ ਵਾਲੇ ਸੂਟ ਨੂੰ ਪਰਚੇਜ਼ ਜ਼ਰੂਰ ਕਰਿਓ। ਪ੍ਰਾਈਸਿੰਗ ਹੈਗੀ 3200 ਦੀ MRP ਹੈ ਜੀ। ਸਪੈਸ਼ਲ ਡਿਸਕਾਊਂਟ ਦੇ ਵਿੱਚ ਮਿਲੇਗਾ 2700 ਦੀ ਰੇਂਜ ਦੀ। ਧੰਨਵਾਦ ਜੀ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਸਾਡਾ ਪੇਜ ਨੂੰ ਲਾਈਕ ਕਰਕੇ ਜਾਇਓ ਤੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਵੈਰਾਈਟੀ ਕਿਵੇਂ ਲੱਗੀ। ਧੰਨਵਾਦ ਜੀ।